ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੇ ਮੈਂ ਤੁਹਾਡੀ ਆਪਣੀ Amarjit Kaur Joshi, ਜੋਸ਼ੀ ਚੈਨਲ ਆਉਣ ਤੇ ਅਸੀਂ ਆਨੰਦ ਭਰਾਈ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਹਾਜ਼ਰ ਹਾਂ ਅਸੀਂ ਤੁਹਾਡੀ ਕਚਹਿਰੀ ਦੇ ਵਿੱਚ ਆਪਣਾ ਪੁਰਾਣਾ ਵਿਰਸਾ ਲੈ ਕੇ, ਹੈਂ। ਤੇ ਅੱਜ ਮੈਂ ਤੁਹਾਨੂੰ ਬਹੁਤ ਹੀ ਇੱਕ ਪਿਆਰਾ ਜਿਹਾ ਲੋਕ ਗੀਤ ਸੁਣਾਉਣ ਲੱਗਿਆ। ਇਹਦੇ ਵਿੱਚ ਇੱਕ ਔਰਤ ਥੋੜ੍ਹੀ ਜਿਹੀ ਹੈਂਕੜਬਾਜ਼ ਹੈ, ਹੈ ਨਾ। ਉਹ ਕਹਿੰਦੀ, ਮੈਂ ਤਾਂ ਕਿਸੇ ਦੀ ਝੱਲਦੀ ਨਹੀਂ ਭਾਈ, ਮੇਰੇ ਨਾਲ ਤਾਂ ਜਿਹੜੀ ਗੱਲ ਸੋਚ ਕੇ ਕਰੀਂ, ਕਿਤੇ ਇੱਥੇ ਕੋਈ ਹੋਰ ਕਾਰਾ ਨਾ ਕਰਾ ਲਈਂ, ਹੈ ਨਾ। ਹਾਂ, ਤੇ ਫਿਰ ਇਹ ਇਸ ਗੀਤ ਦੇ ਵਿੱਚ ਹੈ, ਬਾਕੀ ਤਾਂ ਤੁਸੀਂ ਅੱਗੇ ਸੁਣੋਗੇ ਉਹਨੇ ਕੀ ਕੀ ਕਿਹਾ ਹੈ ਨਾ। ਸਾਰੇ ਤਰ੍ਹਾਂ ਦੀਆਂ ਔਰਤਾਂ ਨੇ, ਸਾਰੇ ਤਰ੍ਹਾਂ ਦੇ ਬੰਦੇ ਨੇ, ਹੈ ਨਾ। ਤੇ ਫਿਰ ਜੋ ਸਮਾਜ ਦਾ ਸ਼ੀਸ਼ਾ ਹੈ, ਜੋ ਸਮਾਜ 'ਚ ਵਾਪਰਦਾ, ਉਹੀ ਇਹਨਾਂ ਆਪਣੇ ਗੀਤਾਂ 'ਚ ਪਰੋਇਆ ਹੋਇਆ ਹੈ। ਤੇ ਅਸੀਂ ਉਹੀ ਤੁਹਾਡੇ ਅੱਗੇ ਪੇਸ਼ ਕਰਦੇ ਹਾਂ। ਤੇ ਲਓ, ਫਿਰ ਇਸ ਗੀਤ ਨੂੰ ਸੁਣਿਓ। ਤੇ ਜਿਹੜਾ ਮੈਂ ਨੁਕਤਾ ਪਾਉਂਗੀ, ਉਹ ਤੁਸੀਂ ਤਿੰਨ ਚਾਰ ਬਿਮਾਰੀਆਂ ਤੋਂ ਆ, ਉਹ ਪੁੱਠ ਕੰਡੇ ਦੇ ਲਾਭ, ਹੈ ਨਾ। ਉਹ ਤੁਸੀਂ ਕਾਪੀ ਪੈਨਸਲ ਲੈ ਕੇ ਬੈਠ ਜਾਓ, ਪਹਿਲਾਂ ਹੀ ਪਾਇਆ ਹੋਇਆ, ਤੇ ਫਿਰ ਮੈਂ ਦੁਬਾਰਾ ਰਿਪੀਟ ਕਰੂੰਗੀ, ਕਿਉਂਕਿ ਨੁਕਤੇ ਮੈਂ ਵਾਰੀ ਵਾਰੀ ਰਿਪੀਟ ਕਰਦੀ ਰਹਿੰਦੀ ਹਾਂ, ਹੈ ਨਾ। ਤੇ ਜਿਹੜੇ ਨਵੇਂ ਭੈਣ ਭਾਈ ਨੇ ਉਹ ਸੁਣ ਲੈਂਦੇ ਨੇ ਤੇ ਪੁਰਾਣੇ ਵੀ ਸੁਣ ਲੈਂਦੇ, ਜਿਹਨਾਂ ਨੂੰ ਨਹੀਂ ਲੱਭਦਾ ਉਹ ਫਿਰ ਦੁਬਾਰਾ ਨਵੀਂ ਵੀਡੀਓ 'ਚ ਆ ਜਾਂਦੇ ਨੇ, ਹੈ ਨਾ। ਤੇ ਲਓ, ਆ ਜਾਓ ਫਿਰ ਰੰਗਾ ਰੰਗ ਪ੍ਰੋਗਰਾਮ ਵੱਲ, ਲਾਈਏ ਆਪਾਂ ਰੌਣਕਾਂ, ਹੈ ਨਾ। ਤੇ ਸੁਣੀਏ ਫਿਰ ਉਹ ਸਰਦਾਰਨੀ ਕੀ ਕਹਿੰਦੀ ਆ ਸਰਦਾਰਨੀ, ਹੈਂ। ਤੇ ਮਾਣੋ ਫਿਰ ਇਸ ਗੀਤ ਦਾ ਆਨੰਦ। ਗੱਲ ਸੋਚ ਕੇ ਕਰੀਂ ਸਰਦਾਰਾ ਵੇ, ਅਸੀਂ ਨੀ ਕਨੌੜ ਝੱਲਣੀ। ਜਰਾ ਹੋਸ਼ ਨਾਲ ਬੋਲੀਂ ਤੂੰ ਦੁਬਾਰਾ ਵੇ, ਅਸੀਂ ਨੀ ਕਨੌੜ ਝੱਲਣੀ। ਹੋਇਆ ਕੀ ਜੇ ਪਿੰਡ ਵਿੱਚ ਤੇਰੀ ਸਰਦਾਰੀ ਵੇ, ਹੋਇਆ ਕੀ ਜੇ ਪਿੰਡ ਵਿੱਚ ਤੇਰੀ ਸਰਦਾਰੀ ਵੇ, ਸਾਨੂੰ ਵੀ ਹੈ ਜਾਨੋਂ ਵੱਧ ਇੱਜ਼ਤ ਪਿਆਰੀ ਵੇ। ਅਸਾਂ ਕੀ ਫੂਕਣਾ ਕਿਸੇ ਦਾ ਸ਼ਾਹੂਕਾਰ ਵੇ, ਅਸੀਂ ਨੀ ਕਨੌੜ ਝੱਲਣੀ। ਗੱਲ ਸੋਚ ਕੇ ਕਰੀਂ ਤੂੰ ਸਰਦਾਰਾ, ਵੇ ਅਸੀਂ ਨੀ ਕਨੌੜ ਝੱਲਣੀ। ਗੱਲਾਂ ਗੱਲਾਂ ਵਿੱਚ ਤੂੰ ਤਾਂ ਪਾਉਂਦਾ ਏਂ ਬੁਝਾਰਤਾਂ, ਜਾਣਦੀ ਆਂ ਤੇਰੀਆਂ ਮੈਂ ਸਾਰੀਆਂ ਸ਼ਰਾਰਤਾਂ, ਜਾਣਦੀ ਆਂ ਤੇਰੀਆਂ ਮੈਂ ਸਾਰੀਆਂ ਸ਼ਰਾਰਤਾਂ। ਕਾਫੀ ਹੁੰਦਾ ਏ ਸਿਆਣੇ ਨੂੰ ਇਸ਼ਾਰਾ, ਵੇ ਅਸੀਂ ਨੀ ਕਨੌੜ ਝੱਲਣੀ। ਗੱਲ ਸੋਚ ਕੇ ਕਰੀਂ ਤੂੰ ਸਰਦਾਰਾ, ਵੇ ਅਸੀਂ ਨੀ ਕਨੌੜ ਝੱਲਣੀ। ਚੱਕਣਾ ਚੁਰਾਣਾ ਏ ਨਾ ਡੋਲਣਾ ਵਿਗਾੜਨਾ, ਚੱਕਣਾ ਚੁਰਾਣਾ ਏ ਨਾ ਡੋਲਣਾ ਵਿਗਾੜਨਾ। ਅਸਾਂ ਨਹੀਂਓਂ ਮੱਥਾ ਕਿਸੇ ਔਤਰੇ ਦਾ ਸਾੜਨਾ, ਵੇ ਅਸੀਂ ਨਹੀਂ ਮੱਥਾ ਕਿਸੇ ਔਤਰੇ ਦਾ ਸਾੜਨਾ। ਤੇਰਾ ਕਿਸੇ ਵੇਲੇ ਲੱਥਦਾ ਨੀ ਭਾਰ, ਵੇ ਅਸੀਂ ਨੀ ਕਨੌੜ ਝੱਲਣੀ। ਗੱਲ ਸੋਚ ਕੇ ਕਰੀਂ ਤੂੰ ਸਰਦਾਰਾ, ਵੇ ਅਸੀਂ ਨੀ ਕਨੌੜ ਝੱਲਣੀ।
ਤੱਕੇ ਸਾਡੀ ਹਵਾ ਵੱਲ ਕੀਹਦਾ ਏ ਮਜਾਲ ਵੇ, ਤੱਕੇ ਸਾਡੀ ਹਵਾ ਵੱਲ ਕੀਹਦਾ ਏ ਮਜਾਲ ਵੇ। ਅਸੀਂ ਕੱਲੇ ਵੀ ਨਹੀਂ, ਪਿੰਡ ਸਾਡੇ ਨਾਲ ਵੇ। ਅਸੀਂ ਨਹੀਂਓਂ ਕੱਲੇ, ਸਾਰਾ ਪਿੰਡ ਸਾਡੇ ਨਾਲ ਵੇ। ਐਵੇਂ ਹੋਰ ਨਾ ਕਰਾ ਲਈਂ ਕੋਈ ਕਾਰ ਵੇ, ਅਸੀਂ ਨਹੀਂ ਕਨੌੜ ਝੱਲਣੀ। ਜਰਾ ਸੋਚ ਕੇ ਕਰੀਂ ਸਰਦਾਰਾ ਵੇ, ਅਸੀਂ ਨੀ ਕਨੌੜ ਝੱਲਣੀ। ਗੱਲ ਸੋਚ ਕੇ ਕਰੀਂ ਸਰਦਾਰਾ ਵੇ, ਅਸੀਂ ਨੀ ਕਨੌੜ ਝੱਲਣੀ। ਜਰਾ ਸੋਚ ਨਾਲ ਬੋਲੀਂ ਸਰਦਾਰਾ ਵੇ, ਅਸੀਂ ਨੀ ਕਨੌੜ ਝੱਲਣੀ।
ਲਓ।
ਲਓ ਜੀ, ਗੀਤ ਹੋਇਆ ਪੂਰਾ। ਤੇ ਜੇ ਸਾਤੋਂ ਗਾਉਂਦਿਆਂ ਤੋਂ ਕੋਈ ਇੱਧਰ ਉੱਧਰ ਟੱਪਾ ਹੋ ਗਿਆ ਹੋਊਗਾ, ਅਸਲ ਤਾਂ ਬੜੇ ਧਿਆਨ ਨਾਲ ਗਾਈਦਾ। ਤੇ ਤੁਹਾਨੂੰ ਸਮਝ ਗਏ ਹੋਵੋਗੇ ਗੀਤ ਸਾਰਾ, ਹੈ ਨਾ, ਵੀ ਉਹਨੇ ਕੀ ਕਿਹਾ। ਤੇ ਹੈਂਕੜ ਵਾਲੇ ਔਰਤਾਂ, ਫਿਰ ਬੋਲਣ ਵਾਲੇ ਨੂੰ ਸੋਚ ਕੇ ਬੋਲਣਾ ਚਾਹੀਦਾ। ਵੈਸੇ ਠੀਕ ਹੈ, ਹੋਸ਼ ਨਾਲ ਸਭ ਨੂੰ ਗੱਲ ਕਰਨੀ ਚਾਹੀਦੀ ਹੈ, ਸਿੱਖਿਆ ਵੀ ਦਿੱਤੀ ਹੈ ਇਹਦੇ ਵਿੱਚ, ਹੈ ਨਾ। ਤੇ ਚਲੋ ਆ ਜਾਓ ਫਿਰ ਤੁਸੀਂ ਹੁਣ ਨੁਕਤੇ ਵੱਲ। ਗੀਤ ਤਾਂ ਤੁਸੀਂ ਸਮਝ ਲਿਆ, ਹੈ ਨਾ। ਤੇ ਇਹ ਮੈਂ ਨੁਕਤਾ ਪੁੱਠ ਕੰਡਾ, ਪੁੱਠ ਕੰਡਾ ਤਾਂ ਦੇਖਿਆ ਨਹੀਂ, ਤੇ ਪੁੱਠੇ ਬੀਜ ਹੁੰਦੇ ਨੇ, ਆਮ ਆਪਣੇ ਪਲਾਟਾਂ 'ਚ ਵੀ ਖੜ੍ਹਾ, ਸੜਕਾਂ ਦੇ ਕਿਨਾਰੇ ਵੀ ਖੜ੍ਹਾ ਹੁੰਦਾ ਹੈ ਨਾ, ਤੇ ਉਹਦੇ ਪੁੱਠੇ ਕੰਡੇ ਕੱਪੜਿਆਂ ਨੂੰ ਵੀ ਲੱਗ ਜਾਂਦੇ ਨੇ। ਤੇ ਇਹ ਤੁਸੀਂ ਕੀ ਕਰਨਾ, ਜੇ ਬੁਖਾਰ ਨਹੀਂ ਉਤਰਦਾ, ਹੈ ਨਾ, ਕਈ ਕਈ ਕਹਿੰਦੇ ਜੀ ਸਾਨੂੰ ਤਾਂ ਹੱਡ ਭੰਨਣੀ ਰਹਿੰਦੀ ਆ, ਟੀਕਾ ਟੂਕਾ ਲਵਾ ਲਿਆ, ਫਿਰ ਉਤਰ ਗਿਆ, ਫਿਰ ਉਸ ਤਰ੍ਹਾਂ ਹੀ ਐਂ ਚੜ੍ਹਦਾ ਰਹਿੰਦਾ ਵੀ ਸਾਨੂੰ ਬੁਖਾਰ, ਐਂ ਲੱਗਦਾ ਵੀ ਬੁਖਾਰ ਆ ਜਾਣੀ, ਹੈ ਨਾ। ਤਾਂ ਇਹਨੂੰ ਫਿਰ ਪਤਾ ਤੁਸੀਂ ਕੀ ਕਰਨਾ, ਦੋ ਚਾਰ ਤਾਂ ਕਾਲੀਆਂ ਮਿਰਚਾਂ ਲੈਣੀਆਂ ਨੇ, ਹੈ ਨਾ, ਤੁਲਸੀ ਦੇ ਪੱਤੇ ਚਾਰ ਪੰਜ ਲੈ ਲਓ ਤੇ ਪੁੱਠਕੰਡੇ ਦੇ ਪੱਤੇ ਪੰਜ ਛੇ ਪੁੱਠਕੰਡੇ ਦੇ ਪੱਤੇ ਲੈ ਲਓ, ਹੈ ਨਾ। ਇਹਨਾਂ ਤਿੰਨਾਂ ਚੀਜ਼ਾਂ ਨੂੰ ਸਵੇਰੇ ਤੇ ਸ਼ਾਮ ਚੱਬ ਲਓ ਐਂ, ਮਿਰਚਾਂ ਵੀ ਤੇ ਤੁਲਸੀ ਦੇ ਪੱਤੇ ਵੀ ਤੇ ਪੁੱਠਕੰਡੇ ਦੇ ਪੱਤੇ ਵੀ, ਹੈ ਨਾ। ਤਾਂ ਇਹ ਬੁਖਾਰ ਉਤਰ ਜੂ ਤੇ ਮੁੜ ਕੇ ਜਿਹੜੀ ਹੱਡ ਭੰਨਣੀ ਰਹਿੰਦੀ ਹੈ, ਵੀ ਐਂ ਰਹਿੰਦਾ ਸਰੀਰ ਡਿੱਗਿਆ ਡਿੱਗਿਆ, ਟੁੱਟਿਆ ਟੁੱਟਿਆ, ਹੈ ਨਾ, ਤੇ ਵੀ ਅੰਦਰ ਬੁਖਾਰ ਹੈ, ਉਹ ਸਾਰਾ ਬਿਲਕੁਲ ਸਹੀ ਹੋ ਜੂ। ਹਰੀਗੜ੍ਹ ਭੈਣ ਦਾ ਹੋਇਆ, ਉਹਦੇ ਕਹਿੰਦੀ ਮੇਰੇ ਘਰ ਵਾਲੇ ਨੂੰ ਐਂ ਹੁੰਦਾ ਵੀ ਅਸੀਂ ਤਾਂ ਟੀਕੇ ਟਾਕੇ ਲਵਾਉਂਦੇ ਰਹਿੰਦੇ, ਉਹਨਾਂ ਨੇ ਇਹ ਨੁਕਤਾ ਅਪਣਾਇਆ ਤੇ ਉਹ ਬਿਲਕੁਲ ਕਹਿੰਦੇ ਹੁਣ ਠੀਕ ਹੈ ਜੀ, ਕੋਈ ਚੱਕਰ ਹੀ ਨਹੀਂ ਹੈਗਾ, ਹੈ ਨਾ। ਤੇ ਲਓ ਇਹ ਤੁਸੀਂ ਜ਼ਰੂਰ ਕਰੇ, ਇਹ ਤਾਂ ਉਹਨਾਂ ਨੇ ਪਰਤਿਆ ਹੀ ਲਿਆ ਨਾ, ਹੈ ਨਾ। ਤੇ ਲਓ ਤੁਸੀਂ ਹੁਣ ਖਾਜ ਖੁਜਲੀ ਹੈ ਤਾਂ ਪੁੱਠਕੰਡੇ ਦੇ ਪੱਤਿਆਂ ਦਾ ਰਸ ਨਿਕਾਲੋ ਤੇ ਖੁਜਲੀ ਵਾਲੀ ਥਾਂ ਤੇ ਲਾਓ, ਤੁਰੰਤ ਖੁਰਕ ਤੁਹਾਡੀ ਬੰਦ ਹੋਊ। ਇਹ ਮੈਂ ਤੁਹਾਨੂੰ ਕੱਲ੍ਹ ਪਰਸੋਂ ਪਾਇਆ ਸੀ, ਮੇਰੇ ਪੈਰ ਤੇ ਹੋਣ ਲੱਗ ਗਈ ਤੇ ਮੈਨੂੰ ਐ ਰਾਤ ਸੀਗੀ ਜਦੋਂ ਇਹ ਖੁਰਕ ਜਿਹੀ ਉੱਠੀ, ਨਹੀਂ ਥੁੱਕ ਲਾ ਲਿਆ ਤਾਂ ਵੀ ਮਤਲਬ ਉਹਦੀ ਖੁਰਕ ਦਬਦੀ ਹੈ ਨਾ, ਪਰ ਥੁੱਕ ਇੰਨਾ ਕਿੱਥੋਂ ਲਿਆਵਾਂਗੇ? ਤੇ ਸਾਡੇ ਤਾਂ ਪਲਾਟਾਂ ਦੇ ਵਿੱਚ ਪੁੱਠਕੰਡਾ ਖੜਾ ਸੀ, ਮੈਂ ਪੱਤੇ ਤੋੜ ਲਏ, ਰਸ ਕੱਢਣਾ ਮੈਨੂੰ ਆਇਆ ਨਾ ਵੀ ਮੈਂ ਹੁਣ ਇਹਨਾਂ ਪੱਤਿਆਂ 'ਚੋਂ ਰਸ ਕਿਵੇਂ ਕੱਢਾਂ। ਉਹ ਖਾਸੇ ਹੋਣ ਤਾਂ ਫਿਰ ਆਪਾਂ ਮਿਕਸੀ 'ਚ ਪਾ ਕੇ ਰਸ ਕੱਢ ਲੈਂਦੇ ਹਾਂ। ਤਾਂ ਫਿਰ ਮੈਂ ਉਹਦੇ ਪੈਰ ਤੇ ਹੀ ਮਲਣਾ ਸ਼ੁਰੂ ਕਰਤਾ ਆਪਦੇ, ਜਿੱਥੇ ਮੇਰੇ ਖੁਰਕ ਹੋ ਰਹੀ ਸੀ, ਇੰਨੇ ਸਾਰੇ ਪੱਤੇ ਮੈਂ ਪੈਰ ਤੇ ਹੀ ਮਲੀ ਗਈ, ਆਪੇ ਉਹਨਾਂ ਦਾ ਮਾੜਾ ਮੋਟਾ ਰਸ ਲੱਗਿਆ ਤੇ ਤੁਰੰਤ ਖੁਰਕ ਬੰਦ ਹੋ ਗਈ ਮੇਰੀ। ਮੈਂ ਤਾਂ ਆਰਾਮ ਨਾਲ ਸੌਂ ਗਈ, ਮੁੜ ਕੇ ਉੱਠੀ ਨਹੀਂ ਹੈਗੀ, ਹੈ ਨਾ। ਜੇ ਉੱਠੂ ਤਾਂ ਫੇਰ ਵੀ ਕਰ ਸਕਦੇ ਸੀ ਆਪਾਂ, ਹੈ ਨਾ। ਤੇ ਲੈ ਇਹ ਜੇ ਕਿਸੇ ਦੇ ਖਾਜ ਖੁਜਲੀ ਹੈ ਨਾ, ਵੈਸੇ ਤਾਂ ਮੈਂ ਨਿੰਮ ਦੀਆਂ ਨਮੋਲੀਆਂ ਵਾਲਾ ਵੀ, ਸ਼ੰਖ ਨਮੋਲੀਆਂ ਵਾਲਾ ਵੀ ਦੱਸਿਆ ਹੋਇਆ, ਤੇ ਇਹ ਕਰ ਲਿਓ ਤੁਸੀਂ ਤੇ ਖੁਰਕ ਨਹੀਂ ਰਹੂਗੀ। ਤੇ ਬਾਕੀ ਫੋੜਾ ਫਿੰਸੀ ਹੈ, ਹੈ ਨਾ। ਜੇ ਫੋੜਾ ਫਿੰਸੀ ਹੈ ਤਾਂ ਪੁੱਠਕੰਡੇ ਦੇ ਪੱਤੇ ਫੋੜੇ ਤੇ ਬੰਨ੍ਹ ਦਿਓ ਲਿਆ ਕੇ, ਤਾਂ ਉਹ ਬੰਨੋ ਤੇ ਫੋੜਾ ਫਿੰਸੀ ਉਹ ਫਿਸ ਜੂ ਤੇ ਤੁਹਾਨੂੰ ਆਰਾਮ ਆ ਜੂਗਾ। ਤੇ ਲਓ ਹੁਣ ਫਿਰ ਮਾਣੋ ਇਹਨਾਂ ਨੁਕਤਿਆਂ ਦਾ ਵੀ ਆਨੰਦ ਮਾਣਿਓ, ਜੇ ਕਿਸੇ ਨੂੰ ਕੋਈ ਤਕਲੀਫ ਇਹੋ ਜਿਹੀ ਹੈ ਨਾ, ਤੇ ਇਸ ਗੀਤ ਦਾ ਵੀ ਆਨੰਦ ਮਾਣਿਓ। ਤੇ ਸਾਨੂੰ ਦਿਓ ਹੁਣ ਛੁੱਟੀਆਂ, ਫਿਰ ਕੱਲ੍ਹ ਨੂੰ ਫੇਰ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਡਾ ਇਹ ਗੀਤ ਤੁਹਾਨੂੰ ਕਿਵੇਂ ਲੱਗਿਆ। ਤੇ ਧੰਨਵਾਦ ਸਾਡੀ ਵੀਡੀਓ ਦੇਖਣ ਲਈ, ਹੈ ਨਾ। ਕੱਲ੍ਹ ਨੂੰ ਫੇਰ ਮਿਲਾਂਗੇ।